ਕਹਿੰਦੇ ਕਿ ਪ੍ਰਸ਼ਾਸਨ ਦੇ ਪ੍ਰਬੰਧ ਪੂਰੇ ਨੇ ਕਸਮੇ ਤੇ balachour ਵਿੱਚ ਮੁਕਾਬਲੇ ਹੋ ਰਹੇ ਨੇ ਫਸਵੇਂ, balachour ਵਿੱਚ ਮੁਕਾਬਲੇ ਹੋ ਰਹੇ ਨੇ ਫਸਵੇਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ balachour ਵਿਖੇ ਮੌਜੂਦ ਹਾਂ। ਵਾਰਡ ਨੰਬਰ 10 ਤੇ 11 ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਮੁਕਾਬਲੇ ਫਸਵੇਂ ਚੱਲ ਰਹੇ ਆ। ਵਾਰਡ ਨੰਬਰ 10 ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ 995 ਵੋਟਾਂ ਹਨ ਅਤੇ ਵਾਰਡ ਨੰਬਰ 11 ਵਿੱਚ 906, 905 ਜਾਂ 906। ਇੱਧਰਲੇ ਪਾਸੇ ਤਸਵੀਰ ਦਿਖਾ ਦਿਓ। ਇਹ ਆਜ਼ਾਦ ਉਮੀਦਵਾਰ ਹਨ ਸੁਰਿੰਦਰ ਭੱਟੀ, ਜਿਨ੍ਹਾਂ ਦਾ ਹੁਣ ਅਲਾਈਅੰਸ ਹੋ ਚੁੱਕਾ ਹੈ ਬੀਜੇਪੀ ਦੇ ਨਾਲ। ਰਾਜਵਿੰਦਰ ਲੱਕੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸੁਖਦੀਪ ਸਰਕਾਰ, ਰਣਦੀਪ ਕੌਸ਼ਲ, ਉਹਨਾਂ ਦੀ ਤਸਵੀਰ ਵੀ ਲਗਾਈ ਹੋਈ ਹੈ। ਇੱਧਰਲੇ ਪਾਸੇ ਆਪਾਂ ਦਿਖਾ ਦਈਏ, 10 ਨੰਬਰ ਵਾਰਡ ਤੋਂ ਨੌਜਵਾਨ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਝਾੜੂ ਜਿਨ੍ਹਾਂ ਦਾ ਚੋਣ ਨਿਸ਼ਾਨ ਹੈ। ਉਧਰ ਵੀ ਤੁਸੀਂ ਦੇਖੋ ਪੋਲਿੰਗ ਬੂਥ ਤੇ ਰਸ਼ ਹੈ। ਇਧਰਲੇ ਪਾਸੇ ਵੀ ਇਹ ਆਪਣੇ ਕੰਮ ਵਿੱਚ ਜਿਹੜੇ ਰੁੱਝੇ ਹੋਏ ਨੇ। ਨਾਲ ਦੀ ਨਾਲ 11 ਨੰਬਰ ਬੂਥ ਤੋਂ ਨਿਰਮਲਾ ਰਾਣੀ, 11 ਨੰਬਰ ਬੂਥ ਤੋਂ ਨਿਰਮਲਾ ਰਾਣੀ ਜਿਹੜੇ ਆ ਉਹ ਚੋਣ ਅਖਾੜੇ ਵਿੱਚ ਉਤਰਿਆ ਝਾੜੂ ਵੱਲੋਂ। ਤੇ ਇਧਰਲੇ ਪਾਸੇ ਦਿਖਾ ਦਈਏ 11 ਨੰਬਰ ਵਾਰਡ ਤੋਂ ਸਰਬਜੀਤ ਕੌਰ, ਜਤਿੰਦਰ ਸੋਨੂ ਦੇ ਮਿਸਿਸ, ਪੜ੍ਹੇ ਲਿਖੇ ਕਹਿੰਦੇ ਉਮੀਦਵਾਰ ਆ, ਇਹ ਵੀ ਚੋਣ ਅਖਾੜੇ ਵਿੱਚ ਨਿੱਤਰੇ ਨੇ। ਆਪਾਂ ਇੱਧਰ ਪਹਿਲਾਂ ਗੱਲਬਾਤ ਕਰ ਲੈਂਦੇ ਆ। ਸੁਖਵਿੰਦਰ ਸਿੰਘ, ਆਓ ਜੀ ਭਾਜੀ, ਇੱਕ ਮਿੰਟ ਬੁਲਾਓ। ਕਿਵੇਂ ਕਿੰਨੀਆਂ ਵੋਟਾਂ ਜੀ ਤੁਹਾਡੇ ਵਾਰਡ ਵਿੱਚ?
ਭਾਈ, ਕਿੰਨੀਆਂ ਵੋਟਾਂ ਹੈ? ਹਾਂਜੀ,
1000 ਕਹਿ ਗਈ ਪਿੱਛੇ ਸੁਣੇ 995 ਕਹਿੰਦੇ, ਵੈਸੇ 1000 ਕਹਿ ਗਈ ਆ।
ਹਾਂਜੀ, 1000।
ਹੁਣ ਹਾਲੇ ਤੱਕ ਕਿੰਨੀ ਕੁ ਭੁਗਤ ਗਈ ਵੋਟ?
ਕਿੰਨੀ ਕੁ ਭੁਗਤ ਗਈ ਹਾਲੇ ਤਾਂ ਪਤਾ ਨਹੀਂ ਯਾਰ, ਇਹ ਆਪਾਂ ਇੱਕ ਪਰਚੇ ਕੱਢ ਕੇ ਦੇ।
ਉਹਦਾ ਸਥਿਤੀ ਕਿਹੋ ਜਿਹੀ ਹੈ?
ਇਹ ਵਧੀਆ, ਸਹੀ ਹੈ ਜੀ।
ਠੀਕ ਹੈ ਜੀ, ਚਲੋ ਕੰਟਰੋਲ ਤੇ ਸਾਰਾ ਕੁਝ।
ਹਾਂਜੀ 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 ਹਾਂਜੀ, ਕੰਟਰੋਲ ਹੈ ਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਪ੍ਰਸ਼ਾਸਨ ਦੇ ਕੰਟਰੋਲ 'ਚ ਹੈ ਜੀ।
11 ਨੰਬਰ ਤੋਂ ਕੈਂਡੀਡੇਟ ਖੜੇ
ਠੀਕ ਹੈ ਜੀ, 11 ਨੰਬਰ ਤੋਂ ਮੈਡਮ ਨਿਰਮਲਾ ਰਾਣੀ ਨੇ ਜੀ।
ਨਿਰਮਲਾ ਰਾਣੀ।
ਮੈਮ ਸਤਿ ਸ਼੍ਰੀ ਅਕਾਲ ਜੀ, ਲਾਈਵ ਚੱਲ ਰਿਹਾ ਜੀ। ਚਲੋ ਮੈਡਮ ਬਿਜ਼ੀ ਨੇ, ਛੱਡੋ ਪਰੇ, ਇੱਧਰ ਆ ਜਾਓ। ਤਾਂ ਸਰਬਜੀਤ ਕੌਰ ਨੇ, ਇਹ ਜਿਹੜੇ ਸਾਂਝੇ ਉਮੀਦਵਾਰ ਨੇ ਬੀਐਸਪੀ ਅਤੇ ਕਾਂਗਰਸ ਦੇ, ਅਲਾਈਅੰਸ ਹੋਇਆ ਇਹਨਾਂ ਦਾ, ਟਰੈਕਟਰ ਇਹਨਾਂ ਦਾ ਚੋਣ ਨਿਸ਼ਾਨ ਹੈ ਔਰ ਸੋਨੂ ਉਹਨਾਂ ਦੇ ਮਿਸਿਸ ਨੇ ਬੀਐਸਪੀ ਤੋਂ ਪ੍ਰਧਾਨ ਸਾਹਿਬ, ਇਹਨਾਂ ਦਾ ਵੀ ਗੱਲਬਾਤ ਕਰ ਲੈ। ਕਿਵੇਂ ਕਿਵੇਂ ਅੱਜ ਦੀ ਸਥਿਤੀ ਨੂੰ ਦੇਖਦੇ ਹੋ ਜੀ?
ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਜਨ ਸਮਾਜ ਪਾਰਟੀ ਤੇ ਕਾਂਗਰਸ ਪਾਰਟੀ ਦਾ ਆਪਸ ਵਿੱਚ ਚੋਣ ਗੱਠਜੋੜ ਹੋਇਆ। ਪੂਰੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਔਰ ਲੋਕ ਹੁੰਮ ਹੁਮਾ ਕੇ ਇਸ ਗੱਠਜੋੜ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਲਈ ਅੱਗੇ ਵਧ ਰਹੇ ਆ ਔਰ ਇਹ ਜਿਹੜਾ ਗੱਠਜੋੜ ਹੈ ਵੱਡੀ ਜਿੱਤ ਪ੍ਰਾਪਤ ਕਰੇਗਾ।
ਕਿੰਨੀ ਕਿੰਨੀ ਕੁ ਲੀਡ ਮਿਲ ਸਕਦੀ ਹੈ ਜੀ?
ਲੀਡ 150 ਦੇ 200 ਦੇ ਵਿਚਾਲੇ ਹੋਏਗੀ, 150 200 ਦੀ ਲੀਡ ਆਰਾਮ ਨਾਲ।
ਵੋਟ ਟੋਟਲ ਕਿੰਨੀ ਹੈ ਜੀ?
ਵੋਟ 915, 915 ਦੇ ਵਿੱਚੋਂ ਅਸੀਂ ਸਾਡਾ ਆਈਡੀਆ ਹੈ ਕਿ 725 ਦੇ ਕਰੀਬ ਪੋਲ ਹੋਏਗੀ ਔਰ ਅਸੀਂ 500 ਦੇ ਕਰੀਬ ਲੈ ਕੇ ਜਾਵਾਂਗੇ।
ਅੱਛਾ, ਮੇਰੇ ਸੁਣਨ ਵਿੱਚ ਆਇਆ ਕਹਿੰਦੇ ਕਿ ਤੁਹਾਨੂੰ ਹੰਗਾਰਾ ਜਿਹੜਾ ਬਹੁਤ ਭਰਮਾ ਮਿਲ ਗਿਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਜਿਹੜਾ ਗੱਠਜੋੜ ਹੈ, ਸਾਰੇ ਗੱਠਜੋੜ ਦੇ ਬਸਪਾ ਦੇ ਆਗੂ ਤੇ ਵਰਕਰ ਵੀ ਪੱਬਾਂ ਭਾਰ ਹੋਏ ਆ ਔਰ ਕਾਂਗਰਸ ਪਾਰਟੀ ਦੇ ਆਗੂ ਤੇ ਵਰਕਰ ਉਹ ਵੀ ਪੱਬਾਂ ਭਾਰ ਹੋਏ ਆ ਔਰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਜੀ ਜੀ ਅੰਕਲ, ਤੁਸੀਂ ਕੀ ਕਹੋਗੇ ਜੀ?
ਹਾਂਜੀ, ਮੈਂ ਤਾਂ ਇਹ ਕਹਿ ਰਿਹਾ ਵੀ ਇਹ ਜਿਹੜਾ ਗੱਠਜੋੜ ਦਾ ਮਜ਼ਬੂਤ ਰਹੇ, ਸਾਰੀਆਂ ਪਾਰਟੀਆਂ ਇਹ ਮਤਲਬ ਇਸ ਕੈਂਡੀਡੇਟ ਨੂੰ ਕਾਮਯਾਬ ਕਰਨ ਨੂੰ ਦਿਨ ਰਾਤ ਮਿਹਨਤ ਕੀਤੀ ਆ ਤੇ ਇਸ ਕਰ ਪ੍ਰਮਾਤਮਾ ਇਹਨੂੰ ਕਾਮਯਾਬੀ ਬਖਸ਼ੇ।
ਚਲੋ, ਤੁਹਾਨੂੰ ਕੀ ਲੱਗਦਾ ਕਿੰਨੀ ਲੀਡ ਹੋ ਸਕਦੀ ਹੈ?
ਨਹੀਂ, ਐਕਚੁਅਲ ਇਹ ਇਨ ਟੱਚ ਪੂਰੀ ਤਰ੍ਹਾਂ ਮੈਂ ਨਹੀਂ, ਮੈਂ ਤਾਂ ਤੁਹਾਡਾ ਹੀ ਧੰਨਵਾਦ ਕਰਦਾ PB 32 ਦੇ ਤੁਸੀਂ ਅਸੀਂ ਦੇਖਦੇ ਹਾਂ ਔਰ ਜਿੱਥੇ ਤੁਸੀਂ ਆਸ਼ੀਰਵਾਦ ਦਿੰਦੇ ਆ ਉਹ ਕਾਮਯਾਬ ਹੋ ਜਾਂਦਾ ਬੰਦਾ।
ਨਹੀਂ ਚਲੋ, ਇਸ ਦਾ ਸਾਡਾ ਫਰਜ਼ ਹੈ ਸਾਰਿਆਂ ਨੂੰ ਦਿਖਾਉਣ ਦਾ, ਔਰ ਪ੍ਰਸ਼ਾਸਨ ਦੇ ਪ੍ਰਬੰਧ ਵੀ ਕਸਵੇਂ ਆ ਕਿ ਹੂਟਰ ਵਜਾਤਾ, ਕਹਿੰਦੇ ਦਿਖਾ ਦਿਓ, ਸਭ ਕੁਝ ਸਾਡੇ ਕੰਟਰੋਲ 'ਚ ਹੀ ਆ। ਤੇ ਕਹਿੰਦੇ ਸਾਡਾ ਇਹ ਵੀ ਜਾਂਦੇ ਢੂੰ ਢੂੰ ਕਰਦੇ, ਸਾਡਾ ਨਾਂ ਵੀ ਲਓ। ਦੇਖੋ, ਨਾਮ ਲਿਆ ਨਾਲ ਹੀ ਹੂਟਰ ਬੰਦ ਹੋ ਗਿਆ। ਆਪਾਂ ਇਧਰਲੇ ਪਾਸੇ ਦਿਖਾ ਦਈਏ ਸੁਰਿੰਦਰ ਭੱਟੀ ਜੀ, ਪਹਿਲਾਂ ਇੱਥੇ ਮੇਰੇ ਖਿਆਲ ਬੈਠੇ ਸੀਗੇ। ਕਿੰਨੀ ਵੋਟ ਹੈ ਜੀ ਟੋਟਲ ਤੁਹਾਡੇ ਵਾਰਡ 'ਚ?
995 ਵੋਟਾਂ ਜੀ।
995। ਹਾਲੇ ਤੱਕ ਕਿੰਨੀ ਵੋਟ ਜਿਹੜੀ ਹੈ ਪੋਲ ਹੋ ਗਈ ਹੈ, ਅੰਦਾਜ਼ਾ ਹੈ ਕੁਛ?
600 ਦੇ ਲਾਗੇ ਛਾਗੇ ਹੋ ਗਈ।
600 ਹੋ ਗਈ, ਮਤਲਬ ਪੌਣੀ ਪੌਣੀ ਵੋਟ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਉਮੀਦ ਕੀ ਹੈ ਤੁਹਾਨੂੰ ਜੀ?
ਆਪਾਂ ਜਿੱਤਾਂਗੇ ਜੀ।
ਜਿੱਤੋਗੇ?
ਬਿਲਕੁਲ ਜੀ।
ਚਲੋ, ਮਨ ਵਿੱਚ ਪੂਰਾ ਜੋਸ਼ ਹੈ।
ਪੂਰਾ ਜੋਸ਼ ਹੈ ਜੀ।
ਕੋਈ ਸੁਨੇਹਾ ਜਿਹੜੇ ਹਾਲੇ ਵੀ ਦੇਖ ਰਹੇ ਆ ਤੁਹਾਡੇ ਵਾਰਡ ਵਾਲੇ?
ਦੇਖ ਰਹੇ ਜੀ, ਦੇਖਦੇ ਰਹੋਗੇ ਜੀ।
ਕਹਿੰਦੇ ਦੇਖਣ ਵਾਲੇ ਦੇਖਦੇ ਰਹੋਗੇ। ਚਲੋ, ਇਹ ਵੀ ਚੰਗੀ ਗੱਲ ਹੈ। ਆ ਬਾਈ ਗੁੱਸੇ 'ਚ ਬੈਠਾ ਮੈਨੂੰ ਲੱਗਦਾ ਹੈ,
ਨਹੀਂ ਨਹੀਂ ਜੀ, ਕੋਈ ਗੁੱਸਾ ਨਹੀਂ।
ਖੁਸ਼ ਆ? ਹਾਂ, ਖੁਸ਼ੀ ਲੁਕਾਉਂਦਾ, ਕਹਿੰਦਾ 4 ਵਜੇ ਕੱਢਾਂਗੇ ਖੁਸ਼ੀ। ਚਲੋ ਠੀਕ ਹੈ ਜੀ, ਮਿਹਨਤ ਕਰ ਰਹੇ ਸਾਰੇ। ਠੀਕ ਹੈ ਜੀ। ਦੇਖੋ, ਸਮਰਥਕਾਂ ਬਿਨਾਂ ਲੀਡਰ ਵੀ ਕਾਹਦਾ? ਨੌਜਵਾਨ ਬੈਠੇ ਨੇ, ਸਮਰਥਕ ਨੇ, ਸਮਰਥਕਾਂ ਬਿਨਾਂ ਲੀਡਰ। ਅੱਛਾ, ਤੁਹਾਡਾ ਅਲਾਈਅੰਸ ਹੈ ਜੀ? ਅਲਾਈਅੰਸ ਹੈ ਬੀਜੇਪੀ ਦੇ ਨਾਲ ਤੇ ਬੀਜੇਪੀ ਦੇ ਅਕਾਲੀ ਦਲ ਨਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ। ਕੋਈ ਤਕਲੀਫ ਤਾਂ ਨਹੀਂ ਆ ਰਹੀ ਜਿਹੜੇ?
ਨਹੀਂ, ਕੋਈ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ, ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਬਹੁਤ ਸ਼ੁਕਰੀਆ। ਔਰ ਇਧਰਲੇ ਪਾਸੇ ਹੁਣ ਆਪਾਂ ਗੱਲ ਕਰ ਲੈਂਦੇ ਆ ਪਰਮਿੰਦਰ ਕੁਮਾਰ ਪੰਮਾ, ਜਿਹਨੂੰ ਪੁੱਛਿਆ ਵੀ ਸੀ ਮੇਰੇ ਖਿਆਲ ਅਜੇ ਮੰਗੂਪੁਰ ਨੇ ਕਿ ਤੁਹਾਡਾ ਨਾਂ ਕਿਹਨੇ ਰੱਖਿਆ, ਕਹਿੰਦਾ ਮੰਮੀ ਡੈਡੀ ਦੋਨਾਂ ਨੇ ਰੱਖਤਾ ਹੈ। ਅੱਛਾ, ਟੋਟਲ ਵੋਟ ਕਿੰਨੀ ਹੈ?
1005 ਹੈ।
ਅੱਛਾ, ਕੋਈ 995 ਕਹੀ ਜਾਂਦਾ, ਕੋਈ 1100 ਕਹੀ ਜਾਂਦਾ।
ਨਹੀਂ, 995, 10 ਪਿੱਛੇ ਨਾ ਉਹ ਜਿਹੜੀ ਅਨਪੂਰਕ ਸੂਚੀ ਆ ਉਹ ਲਾਈ ਹੋਆ 10 ਵੋਟਾਂ ਦੀ, ਇਸ ਕਰਕੇ।
ਟਰੈਕਟਰ ਦੇ ਵਿੱਚ ਜਿੱਤ ਦੀ ਝੰਡੀ ਲੱਗ ਜੂਗੀ?
ਲੱਗ ਜੂਗੀ ਜੀ ਪੱਕਾ। ਪੱਕਾ ਲੱਗਦਾ ਤਾਂ ਹੈ ਬਾਕੀ।
ਸਾਬਕਾ ਕੌਂਸਲਰ ਨੇ?
ਬਿਲਕੁਲ ਸਾਬਕਾ ਕੌਂਸਲਰ ਨੇ ਜੀ।
ਚਲੋ, ਮੈਨੂੰ ਪਹਿਲਾਂ ਮਿਲੇ ਵੀ ਸੀ ਜਦੋਂ ਮੈਂ ਸ਼ੁਰੂਆਤ ਕੀਤੀ ਸੀਗੀ। ਉਹ ਫੇਰ ਆ ਕੇ ਦੱਸ ਦਿੰਨੇ ਆ ਭਾਈ, ਇਹਨਾਂ ਦੇ ਪ੍ਰਬੰਧ ਪੁਖਤਾ ਨੇ, ਦਿਖਾ ਦਿਓ। ਉਹ ਦੱਸਦੇ, ਕਹਿੰਦੇ ਅਸੀਂ ਹੈਗੇ ਆ। ਆਹ ਲਓ ਜੀ, ਆਹ ਦਿਖਾਓ।
ਟਰੈਕਟਰ ਤੁਰ ਪਿਆ।
ਇਹ ਟਰੈਕਟਰ ਕਹਿੰਦਾ ਕੀ ਆ?
ਇਹ ਟਰੈਕਟਰ ਨਗਰ ਨਗਰ ਕੌਂਸਲ ਦੇ ਵਿੱਚ ਜਾਣ ਦੀ ਤਿਆਰੀ ਹੈ ਉਹਦੀ।
ਇਹ ਤਾਂ ਨਹੀਂ ਹੂਟਰ ਮਾਰਦਾ? ਠੀਕ ਹੈ।
ਪਿਛਲੀ ਵਾਰ ਵੀ ਟਰੈਕਟਰ ਸੀਗਾ ਤੇ ਇਸ ਵਾਰ ਫਿਰ ਟਰੈਕਟਰ ਹੈ।
ਤੇ ਸ਼ਹਿਰ 'ਚ ਜਿਹੜੇ ਟੋਏ ਟੱਪੇ ਉਹ ਤਾਂ ਨਹੀਂ ਟਰੈਕਟਰ ਨੂੰ ਤੰਗ ਕਰਨਗੇ?
ਬਿਲਕੁਲ ਨਹੀਂ ਤੰਗ ਕਰੂਗੇ ਜੀ, ਬਿਲਕੁਲ ਨਹੀਂ ਤੰਗ ਕਰੂਗੇ।
ਵਾਹ ਦਿਓਗੇ। ਕੋਈ ਦਿੱਕਤ ਜਿਹੜੇ ਆ ਰਹੇ ਨੇ ਵੋਟਰ ਸਾਰੇ, ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਜਿਹੜੇ ਵਾਰਡ ਚੇਂਜ ਕਰ ਦਿੱਤੇ ਨਾ, ਉਹਨਾਂ ਕਰਕੇ ਥੋੜੀ ਜਿਹੀ ਦਿੱਕਤ ਆ ਰਹੀ ਹੈ, ਕਿਉਂਕਿ ਕਿਸੇ ਦਾ ਵਾਰਡ ਕੋਈ ਕਰ ਦਿੱਤਾ, ਹੁਣ ਨਵੀਂ ਵਾਰਡਬੰਦੀ ਕਰਕੇ ਉਹਦੇ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਡਾ ਵਾਰਡ ਕਿਹੜਾ ਹੈ।
10 ਨੰਬਰ ਵਾਰਡ 'ਚ ਤੁਹਾਡੇ ਚਹਿਲ ਪਹਿਲ ਹੈ?
ਬਿਲਕੁਲ ਚਹਿਲ ਪਹਿਲ ਹੈ ਜੀ।
ਚਲੋ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਔਰ ਇਹ 10 ਤੇ 11 ਨੰਬਰ ਵਾਰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ। ਕਹਿੰਦੇ ਟਰੈਕਟਰ ਨਗਰ ਕੌਂਸਲ 'ਚ ਜਾਣ ਨੂੰ ਕਾਹਲਾ ਹੈ ਔਰ 15 ਵਾਰਡ 'ਚ ਇਸ ਵਾਰ 13 ਜਿਹੜੇ ਕੈਂਡੀਡੇਟ ਨੇ ਚੋਣ ਅਖਾੜੇ 'ਚ ਉਤਰੇ ਆ। ਔਰ ਪਰਮਿੰਦਰ ਪੰਮਾ ਜਿਹੜਾ ਆ, ਇਹਨਾਂ ਦੀ ਚਰਚਾ ਵੀ ਬਹੁਤ ਹੈ, ਪਰ ਦੂਜੇ ਪਾਸੇ ਸੁਰਿੰਦਰ ਭੱਟੀ ਹੁਣੀ ਮੁਕਾਬਲੇ 'ਚ ਨੇ ਔਰ ਪਰਲੇ ਪਾਸੇ ਸਰਬਜੀਤ ਕੌਰ ਤੇ ਨਿਰਮਲਾ ਰਾਣੀ ਜਿਹੜੇ ਨੇ ਉਹ ਚੋਣ ਅਖਾੜੇ 'ਚ ਉਤਰੇ ਨੇ, ਉਹਨਾਂ ਦਾ ਜ਼ਬਰਦਸਤ ਮੁਕਾਬਲਾ ਹੋਵੇਗਾ। ਤਾਂ ਬੀਜ਼ੀ ਨੇ ਜਿਹੜੇ ਕੈਂਡੀਡੇਟ ਨੇ, ਖੁਦ ਬੀਜ਼ੀ ਨੇ, ਕਿਉਂਕਿ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਪੁਖਤਾ ਨੇ ਉਹ ਇਸੇ ਤਰੀਕੇ ਬਰਕਰਾਰ ਰਹਿਣਗੇ ਔਰ ਸ਼ਾਂਤਮਈ ਢੰਗ ਨਾਲ ਜਿਹੜੇ ਇਲੈਕਸ਼ਨਸ ਹੋਣਗੇ। ਤਾਂ ਵੋਟਰਸ ਦੇਖੋ ਵੀ ਬੜੇ ਚਾਅ ਨਾਲ ਆ ਰਹੇ ਆ। ਐਦਾਂ ਨਹੀਂ ਹੈ ਕਿ ਵੋਟਰਸ ਨੂੰ ਵੀ ਚਾਅ ਨਹੀਂ ਹੈਗਾ, ਵੋਟਰਸ ਪੂਰੇ ਚਾਅ, ਪੂਰੇ ਉਤਸ਼ਾਹ ਨਾਲ ਆ ਰਹੇ ਆ ਔਰ ਵੋਟਰਸ ਪੂਰੇ ਚਾਅ ਨਾਲ ਆ ਰਹੇ। ਤੇ ਸਾਡੀ ਅਪੀਲ ਇਹੀ ਹੈ ਕਿ ਵੋਟਾਂ ਜਿਹੜੀਆਂ ਸ਼ਾਂਤਮਈ ਢੰਗ ਨਾਲ ਪੈਣੀਆਂ ਚਾਹੀਦੀਆਂ ਔਰ ਪੈ ਵੀ ਰਹੀਆਂ। ਬਹੁਤ ਬਹੁਤ ਸ਼ੁਕਰੀਆ।